ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਆਪਾਂ ਪੰਦਰਾਂ ਸੌ ਨੌ ਬਾਸਮਤੀਆਂ ਦੇ ਰੇਟਾਂ ਬਾਰੇ, ਜਿਹੜੇ ਮੰਡੀਆਂ 'ਚ ਕੀ ਕੀ ਰੇਟ ਚੱਲ ਰਹੇ ਨੇ, ਉਹਨਾਂ ਬਾਰੇ ਗੱਲਬਾਤ ਗੱਲਬਾਤ ਕਰਾਂਗੇ। ਅਤੇ ਪੰਜਾਬ ਅਤੇ ਹਰਿਆਣਾ ਦੀਆਂ ਕੁਝ ਮੰਡੀਆਂ ਨੇ ਜਿਹੜੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕੀਤੇ। ਬਾਸਮਤੀ ਪੰਦਰਾਂ ਸੌ ਨੌ ਦੇ ਜਿਹੜੇ ਰੇਟ ਨੇ, ਉਹ ਤਿੰਨ ਹਜ਼ਾਰ ਦੇ ਕਰੀਬ ਪਹੁੰਚ ਚੁੱਕੇ ਨੇ ਅਤੇ ਇਹ ਰੇਟ ਤਿੰਨ ਹਜ਼ਾਰ ਨੂੰ ਪਾਰ ਛੇਤੀ ਕਰ ਲੈਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਰਨਾਲ ਮੰਡੀ, ਪੰਦਰਾਂ ਸੌ ਨੌ ਬਾਸਮਤੀ, ਜਿੱਥੇ ਅਠਾਈ ਸੌ ਰੁਪਈਏ ਨੂੰ ਰੇਟ ਲੱਗਿਆ ਜੀ, ਕੰਬਾਈਨ ਨਾਲ ਕੱਟਿਆ ਹੋਇਆ, ਤਿੰਨ ਹਜ਼ਾਰ ਬੈਗ ਵਿਕਣ ਲਈ ਆਇਆ। ਅੱਗੇ ਗੱਲ ਕਰਦੇ ਹਾਂ ਜੀ ਗਰਾਊਂਡਾ ਮੰਡੀ, ਜਿੱਥੇ ਪੰਦਰਾਂ ਸੌ ਨੌ ਝੋਨਾ ਲੱਗਿਆ ਜੀ ਸਤਾਈ ਸੌ ਗਿਆਰਾਂ ਰੁਪਏ, ਚਾਰ ਸੌ ਜਿਹੜੀ ਬੋਰੀ ਆਈ ਹੈ ਵਿਕਣ ਲਈ। ਇੰਦਰੀ ਮੰਡੀ, ਜਿੱਥੇ ਪੰਦਰਾਂ ਸੌ ਨੌ ਝੋਨਾ ਅਠਾਈ ਸੌ ਇੱਕੀ ਰੁਪਏ ਅਤੇ ਪੰਦਰਾਂ ਸੌ ਬੋਰੀ ਆਈ ਵਿਕਣ ਲਈ। ਦਿੱਲੀ ਦੀ ਨਰੇਲਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਸੌ ਨੌ ਸਤਾਈ ਸੌ ਪੱਚੀ ਰੁਪਏ ਨੂੰ ਲੱਗਿਆ ਅਤੇ ਦਸ ਹਜ਼ਾਰ ਬੋਰੀ ਵਿਕਣ ਲਈ ਆਈ। ਅੱਗੇ ਗੱਲ ਕਰਦੇ ਹਾਂ ਜੀ ਤਰਾਵੜੀ ਮੰਡੀ, ਜਿੱਥੇ ਪੰਦਰਾਂ ਸੌ ਨੌ ਝੋਨਾ ਲੱਗਿਆ ਜੀ ਸਤਾਈ ਸੌ ਪੰਜਾਹ ਰੁਪਏ, ਇੱਕ ਹਜ਼ਾਰ ਬੈਗ ਵਿਕਣ ਲਈ ਆਇਆ। ਲਾਡਵਾ ਮੰਡੀ 'ਤੇ ਇੱਥੇ ਵਿਕਿਆ ਜੀ ਅਠਾਈ ਸੌ ਪੰਜਾਹ ਰੁਪਏ। ਇਹ ਸਨ ਹਰਿਆਣਾ ਦੀਆਂ ਕੁਝ ਮੰਡੀਆਂ ਦੇ ਰੇਟ ਜਿਹੜੇ ਤੁਹਾਡੇ ਆਪਣਾ ਸਾਂਝੇ ਕੀਤੇ ਨੇ। ਪੰਜਾਬ ਦੀਆਂ ਮੰਡੀਆਂ 'ਚ ਅੱਜ ਕੋਈ ਮਤਲਬ ਆਇਆ ਨਹੀਂ ਮਾਲ, ਇੱਕ ਤਾਂ ਐਤਵਾਰ ਵੀ ਸੀ ਅਤੇ ਬਾਕੀ ਕੱਲ੍ਹ ਨੂੰ ਜਿਹੜੀ ਨਵੀਂ ਅਪਡੇਟ ਆਊਗੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਐਤਵਾਰ ਦੇ ਰੇਟ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਨਵੀਂ ਅਪਡੇਟ ਨਾਲ ਦੁਬਾਰਾ ਜਲਦੀ ਮਿਲਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।